ਧੰਨ ਧੰਨ ਮਾਤਾ ਗੁਜਰੀ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁਗਰੀ ਫੇਸ 1 ਭਾਈ ਹਿੰਮਤ ਸਿੰਘ ਨਗਰ ਵੈਲਫੇਅਰ ਐਸੋਸੀਏਸ਼ਨ ਅਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਕੇਪੀ ਰਾਣਾ ਅਤੇ ਰਜਿੰਦਰ ਕੁਮਾਰ ਦੀ ਅਗਵਾਈ ਹੇਠ ਚਾਹ, ਬਿਸਕੁਟ ਅਤੇ ਬ੍ਰੈਡ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ 4 ਦਿਨ ਤੋਂ ਸਾਡੀ ਟੀਮ ਦੇ ਵੱਲੋਂ ਇਸ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਕਿਹਾ, ਸਾਨੂੰ ਕਦੇ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਭੁੱਲਣਾ ਨਹੀਂ ਚਾਹੀਦਾ। ਇਹਨਾਂ ਸਾਹਿਬਜ਼ਾਦਿਆਂ ਨੇ ਸਾਡੇ ਲਈ ਜਾਨਾਂ ਵਾਰੀਆਂ ਨੇ ਤੇ ਸ਼ਹੀਦੀਆਂ ਪਾਈਆਂ ਨੇ।
ਇਹ ਸਰ ਸਾਡੇ ਇਲਾਕੇ ਦੀ, ਸਾਡੇ ਪੂਰੇ ਹਿੰਮਤ ਸਿੰਘ ਨਗਰ ਦੁੱਗਰੀ ਦੀ ਸਾਧ ਸੰਗਤ ਵੱਲੋਂ ਔਰ ਸਾਡੀ ਇਹ ਸਾਰੀ ਜਿਹੜੀ ਸਾਡੀ ਸੁਸਾਇਟੀ ਆ, ਕਿ ਸਾਰੇ ਵੱਲੋਂ ਲੰਗਰ ਲਗਾਇਆ ਗਿਆ ਵਾ। ਚਾਹ ਦਾ ਲੰਗਰ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਇਹ ਪਿਛਲੇ 4 ਦਿਨਾਂ ਤੋਂ ਚੱਲ ਰਿਹਾ ਔਰ ਇਹ ਮੇਰੇ ਭਾਈਆਂ ਦੇ ਸਹਿਯੋਗ ਦੇ ਨਾਲ ਇਹ ਚੱਲੇਗਾ, 20-25 ਦਿਨ ਚੱਲੇਗਾ। ਸੰਗਤਾਂ ਨੂੰ ਅਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਦਿਹਾੜੇ ਨੇ, ਇਹ ਸ਼ਹੀਦੀ ਦਿਹਾੜੇ ਨੇ। ਇਹ ਜਿਹੜੀ ਧਰਤੀ ਆ, ਇਹ ਜਿਹੜੀ ਸ਼ਹੀਦਾਂ ਦੀ ਧਰਤੀ ਆ ਪੰਜਾਬ, ਔਰ ਜਿਨ੍ਹਾਂ ਨੇ ਆਪਣੇ ਪੁੱਤ ਵਾਰੇ, ਚਾਰ ਪੁੱਤ ਵਾਰੇ, ਮਾਂ ਵਾਰੀ ਔਰ ਆਪਣਾ ਸਮਰਥ ਸਾਰਾ ਖਾਨਦਾਨ ਵਾਰਿਆ, ਉਹਨਾਂ ਨੂੰ ਅਸੀਂ ਅੱਜ ਨਮਨ ਕਰਦੇ ਹਾਂ ਔਰ ਸਾਰੇ ਦੇਸ਼ ਨੂੰ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਰਹਿੰਦੇ ਮੇਰੇ ਪੰਜਾਬੀਆਂ ਨੂੰ ਇਹ ਦਿਹਾੜਾ ਸਾਰਿਆਂ ਨੂੰ ਆਪਣੇ ਘਰ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਵਾ।
ਇਹ ਦੁਗਰੀ ਫੇਸ 1 ਚੌਂਕ 'ਚ ਲਾਇਆ ਜੀ ਅਸੀਂ ਇਹ। ਇਹ ਜਿਵੇਂ ਸਾਡੇ ਰਾਣਾ ਭਾਜੀ ਨੇ ਦੱਸਿਆ, ਸਾਡੀ ਭਾਈ ਹਿੰਮਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਇਹ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲਗਾਇਆ ਗਿਆ, ਜਿਹੜਾ ਕਿ 28 ਤਰੀਕ ਤੱਕ ਚੱਲੂਗਾ। ਇਹ 4 ਦਿਨ ਹੋ ਗਏ ਸਾਨੂੰ ਲਗਾਉਂਦਿਆਂ ਨੂੰ। ਇਹ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਚੱਲਦਾ ਹੈ। ਚਾਹ ਦਾ ਲੰਗਰ ਹੈ ਜੀ, ਬ੍ਰੈਡ ਹੈ ਜੀ, ਬਿਸਕੁਟ ਹੈ ਜੀ। ਅਸੀਂ ਪੂਰੇ 6 ਵਜੇ ਇੱਥੇ ਪਹੁੰਚ ਜਾਂਦੇ ਹਾਂ ਜੀ। ਅਸੀਂ ਚਾਹੁੰਦੇ ਹਾਂ ਕਿ ਸਾਰੇ ਜਿਹੜੇ ਸਾਡੇ ਧਰਮਾਂ ਦੇ ਲੋਕ ਨੇ, ਇਕੱਠੇ ਹੋ ਕੇ ਇਹਨੂੰ ਮਨਾਇਆ ਕਰਨ। ਇਹ ਬਹੁਤ ਵੱਡਾ ਦਿਹਾੜਾ ਜੀ, ਇਹ ਚਾਰ ਸਾਹਿਬਜ਼ਾਦੇ ਦੀ ਯਾਦ 'ਚ ਹੁੰਦਾ ਜੀ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।